ਕੀ ਗੱਲਬਾਤ ਹੋਈ ਹੈ ਜਿਹੜੀ?
ਵੀਰ ਜੀ, 20 ਤਰੀਕ ਨੂੰ ਸਾਡੇ ਘਰੇ ਹਮਲਾ ਹੋਇਆ, ਮੇਰੇ ਪੇਕਿਆਂ ਦੇ ਘਰੇ, ਤੇ ਇਹਨਾਂ ਘਰੇ ਆ ਕੇ ਪਏ ਆ ਤੇ ਸਾਡੇ ਸਾਰੇ ਜੀਆਂ ਦੇ ਪਰਚੇ ਹੋ ਗਏ ਆ। ਸਾਰੇ ਜਾਣੇ ਮਤਲਬ ਸਾਰੇ ਨਿਖੜੇ ਫਿਰਦੇ ਆ। ਦੋ ਭਰਾ ਮੇਰੇ ਜੇਲ੍ਹ 'ਚ ਆ ਤੇ ਉਹਨਾਂ ਦੇ ਸਾਰੇ ਜੀ ਤੁਰੇ ਫਿਰਦੇ ਆ। ਕੋਈ ਸੁਣਵਾਈ ਨਹੀਂ ਹੋਣ ਡਈ ਸਾਡੀ। ਸਾਨੂੰ ਮਹੀਨਾ ਹੋ ਗਿਆ ਖੱਜਲ ਖਰਾਬ ਹੁੰਦਿਆਂ ਨੂੰ ਜੀ।
ਕੋਈ ਪਰਚਾ ਵੀ ਕ੍ਰਾਸ ਹੋਇਆ ਸੀ?
ਹਾਂਜੀ, ਕ੍ਰਾਸ ਪਰਚਾ ਆਇਆ, ਪਰ ਉਹ ਤਾਂ ਕੋਈ ਰਿਜ਼ਲਟ ਨਹੀਂ ਵੇਖਣ ਨੂੰ ਮਿਲਿਆ।
ਕੋਈ ਇਨਕੁਆਇਰੀ ਲਵਾਈ ਗਈ ਤੁਹਾਡੇ ਵੱਲੋਂ?
ਹਾਂਜੀ, ਇਨਕੁਆਇਰੀ ਲਵਾਈ ਆ, ਪਰ ਉਹ ਐਸਐਸਪੀ ਐਸਪੀਡੀ ਨੂੰ ਇਨਕੁਆਇਰੀ ਲਵਾਈ ਆ ਤੇ ਪਰ ਅਜੇ ਕੋਈ ਗੱਲ ਨਹੀਂ ਸਾਡੀ ਸੁਣੀ ਜਾਣ ਡਈ।
ਕੀ ਮੰਗ ਕਰਦੇ ਨੇ?
ਮੰਗ ਇਹੋ ਵੀ ਮੇਰੇ ਵੀਰ ਤੇ ਸਾਡੇ ਸਾਰੇ ਜੀ ਘਰੇ ਆ ਜਾਣ ਵਾਪਸ ਤੇ ਆਪਦਾ ਸਾਡਾ ਨਾਲ ਇਨਸਾਫ ਦਿਵਾਓ ਸਾਨੂੰ ਜੀ।
ਕਰਮ ਸਿੰਘ।
ਕੀ ਮਾਮਲਾ ਸਾਰਾ ਅੱਜ ਇਕੱਠੇ?
ਸਰ ਜੀ, ਮਾਮਲਾ ਇਦਾਂ ਵੀ ਅਸੀਂ ਗਰੀਬ ਆਦਮੀ ਸਾਂ, ਦਿਹਾੜੀ ਦੱਪੇ ਵਾਲੇ ਬੰਦੇ ਆ। ਇਹ ਗੁੰਡਾਗਰਦੀ ਦੇ ਮੁੰਡੇ ਸੀ ਸਾਰੇ। ਇਹ ਘਰ ਆਣ ਕੇ ਇਹਨਾਂ ਨੇ ਹਮਲਾ ਕੀਤਾ। ਬਾਹਰ ਜਾ ਕੇ ਬੂਹੇ ਅਗਾੜੀ ਵੇਖੋ, ਦਾਤਰ ਵੱਜੇ, ਉੱਦਾਂ ਹੀ ਫਾਇਰ ਕੀਤੇ ਨੇ। ਤੇ ਆਂਢ ਗੁਆਂਢ ਵੀ ਤੁਸੀਂ ਪੁੱਛ ਸਕਦੇ ਜੀ ਵੀ ਇਹਨਾਂ ਦੀ ਕੀ ਗਲਤੀ, ਇਹਨਾਂ ਨੇ ਆਣ ਕੇ ਬੂਹੇ ਅਗਾੜੀ ਗੁੰਡਾਗਰਦੀ ਕੀਤੀ ਆ। ਫਿਰ ਬੂਹਾ ਭੰਨ ਕੇ ਅੰਦਰ ਗਏ ਨੇ। ਇਹਨਾਂ ਨੂੰ ਆਪਣੇ ਕੋਲੋਂ ਹੀ ਬੰਦੇ ਦੇ ਸੱਟ ਲੱਗੀ ਆ ਤੇ ਸਾਡੇ ਬੰਦੇ ਦੇ ਸੱਟ ਲੱਗੀ ਜਦੋਂ ਇਹ ਭੱਜ ਕੇ ਆ ਗਿਆ। ਰਾਮ ਸਿੰਘ ਦੇ ਵੀ ਸਿਰ 'ਚ ਸੱਟ ਲੱਗੀ ਆ, ਬਾਂਹ ਤੇ ਸੱਟ ਲੱਗੀ ਆ। ਰਾਮ ਸਿੰਘ ਦਾ ਮੁੰਡਾ ਇੱਕ 12 ਕੁ ਸਾਲ ਦਾ, ਉਹਦੇ ਵੀ ਬਾਂਹ ਤੇ ਸੱਟ ਲੱਗੀ ਆ।
ਗੱਡੀ 'ਚ ਪਾਉਣ।
ਕੀ ਮੰਗ ਕਰਦੇ?
ਮੰਗ ਇਹੋ ਹੀ ਕਰਨੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜੇ ਸਾਡਾ ਗੁਨਾਹ ਕੀ ਆ? ਅਸੀਂ ਘਰੇ ਆਣ ਕੇ ਗਲ ਪਏ, ਘਰੋਂ ਕਿੱਧਰ ਚਲ ਜਾਂਦੇ? ਫਿਰ ਇਹਨਾਂ ਜਨਾਨੀਆਂ ਵਿੱਚ ਹੱਥ ਵੀ ਜਨਾਨੀਆਂ ਦੇ ਨਾਂ ਲਿਖਾਏ ਨੇ। ਜਨਾਨੀਆਂ ਦੇ ਘਰ ਵੀ ਘਰ ਛੱਡ ਕੇ ਕਿੱਧਰ ਚਲ ਜਾਂਦੀਆਂ? ਫਿਰ ਪਿਆਰਾ ਉਹਦਾ ਨਾਂ ਲਿਆ, ਪਿਆਰਾ ਉਹਦਾ ਠਾਲ ਸੀਗਾ, ਉਹਦਾ ਵੀ ਨਾ ਬੇਇਨਸਾਫ ਨਾਂ ਲਾਤਾ ਵਿੱਚ, ਤੇ ਇਹ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ।
ਜਿੱਥੇ ਵੇਖਿਆ ਜਾਵੇ ਤਾਂ ਦੂਜੀ ਧਿਰ ਦਾ ਕਹਿਣਾ ਹੈ ਕਿ ਇਹਨਾਂ ਨੇ ਖਿੱਚ ਕੇ ਘਰੇ ਖੜਿਆ, ਕੀ ਸੱਚ ਕੀ ਉਹ?
ਸਰ ਜੀ, ਇਹ ਝੂਠ ਸਾਰਾ। ਸੀਡੀ ਕੈਮਰੇ ਆ ਤੇ ਤੁਸੀਂ ਸੀਡੀ ਕੈਮਰੇ ਵੇਖੋ ਵੀ ਬਾਹਰ ਉਹਦੇ ਵਿੱਚੋਂ ਗੱਡੀ ਆਉਂਦੇ ਆ, ਗੱਡੀ ਉਹਨਾਂ ਚਿਰ ਸਟਾਰਟ ਰਹਿੰਦੀ ਆ, ਵਿੱਚੋਂ ਉਤਰਦੇ ਆ ਤੇ ਬਾਹਰ ਜਾ ਕੇ ਧੱਕੇ ਮਾਰਦੇ ਆ ਬੂਹੇ ਤੇ, ਬੂਹੇ ਭੰਨਦੇ ਆ।
ਅੱਛਾ।
ਦਾਤਰ ਵਜੇ ਨਿਸ਼ਾਨ ਉਦਾਂ ਹੀ ਆ ਤੇ ਪਿਸਟਲ ਚਲਾਏ ਆ।
ਬੂਹਾ ਭੰਨ ਕੇ ਤੇ ਫਿਰ ਗਏ ਅੰਦਰੇ?
ਹਾਂਜੀ, ਹਾਂਜੀ।
ਤੁਹਾਡੇ ਕੋਲ ਇਹਦਾ ਕੋਈ ਪ੍ਰੂਫ ਹੈਗਾ ਕਿ ਵਾਕਈ?
ਹਾਂਜੀ, ਬੂਹੇ ਸੀਡੀ ਕੈਮਰੇ ਆ।
ਅੱਛਾ, ਪਰ ਉਹਦਾ ਦੋਸ਼ੀ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਇਹ ਮੁੰਡਾ ਜਾਣਦਾ ਹੈ ਕੰਮ ਲਈ ਰਾਤ 12 ਵਜੇ ਦੇ ਕਰੀਬ ਕੋਈ ਘਰੇਲੂ ਕੰਮ ਵਾਸਤੇ।
ਹਾਂਜੀ।
ਇਹਨਾਂ ਨੇ ਗੁਰਦਾਸ ਹੋਣਾਂ ਨੇ ਖਿੱਚ ਕੇ ਉਹਨੂੰ ਘਰੇ ਖੜਿਆ।
ਨਹੀਂ ਸਰ ਜੀ, ਸੀਡੀ ਕੈਮਰੇ ਆ, ਝੂਠ ਆ।
ਅੱਛਾ।
ਬਿਲਕੁਲ ਝੂਠ ਆ ਇਹ। ਜਿਵੇਂ ਵੇਖਣ ਪਹਿਲਾਂ ਗੱਡੀ ਆ ਰਹੀ ਹੈ ਕਿਧਰੋਂ, ਗੱਡੀ ਡੱਕਦੇ ਆ ਕਿ ਜਾਂ ਆਪ ਡੱਕੀ ਇਹਨਾਂ ਨੇ।
ਕਿੰਨੇ ਜਣੇ ਟੋਟਲ ਉਹ ਚ?
ਵਿੱਚ 7-8 ਜਣੇ ਸੀ ਜਿਹੜੇ ਬਾਹਰ ਸਾਹਮਣੇ ਆਉਣ ਡਏ ਆ।
ਹਾਂਜੀ।
ਤੇ ਬਾਕੀ ਗੱਡੀ ਵਿੱਚ ਹੁਣ ਉਹ ਕੁਝ ਕਹਿ ਨਹੀਂ ਸਕਦੇ, ਦੋ ਹੋਣ, ਤਿੰਨ ਹੋਣ, ਕੁਝ ਕਹਿ ਨਹੀਂ ਸਕਦੇ।
ਤੇ ਕੀ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰੋਗੇ?
ਪ੍ਰਸ਼ਾਸਨ ਇਹੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਦਿਲਬਾਗ ਸਿੰਘ ਰੰਧਾਵਾ, ਪਿੰਡ ਵੱਡੇ ਸਭਰਾ ਜੀ।
ਕੀ ਗੱਲਬਾਤ ਹੋਈ ਜਿਹੜੀ ਅੱਜ ਫਿਰ ਇਕੱਠੇ ਹੋਏ?
ਵੀਰ ਜੀ, ਗੱਲਬਾਤ ਜੀ ਜਿਹੜੀ ਇਹ 21 ਤਰੀਕ ਦੇ ਲਗਭਗ ਸਮਾਂ ਸੀ ਜੀ, 12 ਦੇ ਕੋਈ 5-7 ਮਿੰਟ ਪਹਿਲੋਂ ਤੋਂ ਲੈ ਕੇ ਤੇ 12:15 ਦੇ ਏੜਗੇੜ ਸਾਰਾ ਜਿਹੜਾ ਇਹ ਹੋ ਜਾਂਦਾ ਹੈ ਜੀ। ਤੇ ਪਹਿਲੋਂ ਗੁਰਦਾਸ ਸਿੰਘ ਹੋਣਾ ਤੇ ਰਾਮ ਸਿੰਘ ਹੋਣਾ ਨੇ ਦਰਖਾਸਤ ਦਿੱਤੀ ਸੀ ਵੀ ਉਹਨਾਂ ਨੂੰ ਕੁਝ ਮੁੰਡੇ ਨੌਜਵਾਨ ਵੀਰ ਜਿਹੜੇ ਪਿੱਛੋਂ ਘੇਰਦੇ ਆ ਕਿਤੇ ਛੜਿਆਂ ਦੀਆਂ ਬੈਕਾਂ, ਮੋਟਿਆਂ ਦੀਆਂ ਬੈਕਾਂ ਦੇ ਵਿੱਚ ਟੂਟੀ ਦੇ ਬਹਾਨੇ ਦੇ ਨਾਲ ਉੱਥੇ ਸੱਦਦੇ ਆ। ਬਾਅਦ ਵਿੱਚ ਉਹਨਾਂ ਨੂੰ ਘੇਰਾ ਪਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਉਹ ਸਤਨਾਮ ਸਿੰਘ ਠੇਕੇਦਾਰ ਨੂੰ ਫੋਨ ਲਾ ਕੇ ਸੂਚਿਤ ਕਰਦੇ ਆ ਵੀ ਚੌਂਕੀ ਸਭਰਾ ਦੀ ਨੂੰ ਮੁਲਾਜ਼ਮਾਂ ਨੂੰ ਵੀ ਇਸ ਤਰ੍ਹਾਂ ਸਾਨੂੰ ਘੇਰਾ ਪੈ ਗਿਆ ਵੀ ਸਾਨੂੰ ਲੈ ਕੇ ਜਾਓ, ਤੇ ਪੁਲਿਸ ਲੈ ਕੇ ਆਉਂਦੀ ਆ ਜੀ। ਤੇ ਇਹਦੇ ਵਿੱਚ ਪ੍ਰਸ਼ਾਸਨ ਦੀ ਨਲਾਇਕੀ ਆਪਾਂ ਕਹਿ ਸਕਦੇ ਹਾਂ ਵੀ ਜੇ ਕਿਤੇ ਉਸ ਦਿਨ ਕਾਰਵਾਈ ਕੀਤੀ ਹੁੰਦੀ ਤੇ ਅੱਜ ਇਹ ਘਟਨਾ ਨਹੀਂ ਸੀ ਵਾਪਰਨੀ ਜੀ। ਤੇ ਜਿਹੜਾ ਇੱਕ ਚੋਣ ਜਾਬਤੇ ਦੇ ਵਿੱਚ ਜੀ ਪਿਸਟਲ ਚਲਾਉਣੇ, ਨੰਗਾ ਨਾਚ, ਜਿਹੜਾ ਗੁੰਡਾਗਰਦੀ ਕਹਿ ਲਈਏ ਵੀ ਬਹੁਤ ਨਿੰਦਣਯੋਗ ਗੱਲ ਆ ਜੀ। ਤੇ ਇੱਕ ਜਿਹੜੇ ਅਨਸਰ ਆ, ਸ਼ਰਾਰਤੀ ਅਨਸਰ ਜਿਨ੍ਹਾਂ ਨੇ ਲੜਾਈ ਝਗੜਾ ਕੀਤਾ ਜੀ, ਅਜੇ ਉਹ ਬਾਹਰ ਆ ਜੀ, ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਜੀ। ਐਸਐਸਪੀਡੀ ਨੂੰ ਵੀ ਇਨਕੁਆਇਰੀ ਲਾਈ, ਐਸਐਸਪੀ ਨੂੰ ਵੀ ਲਾਈ ਹੈ ਜੀ, ਤੇ ਅਜੇ ਤੱਕ ਕੋਈ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਸਕਿਆ ਜੀ। ਸਗੋਂ ਉਲਟਾ ਪਰਚਾ ਤੇ ਚਾਹੀਦਾ ਸੀ ਉਹਨਾਂ ਬੰਦਿਆਂ ਤੇ ਜਿਹੜੇ ਸ਼ਰਾਰਤੀ ਅਨਸਰ ਸੀ, ਤੇ ਉਲਟਾ ਜਦੋਂ ਘਰ ਦੇ ਪਰਿਵਾਰ ਤੇ ਪਰਚਾ ਕਰ ਦਿੱਤਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਵੇਖੋ ਜੀ, ਇਨਸਾਫ ਦੀ ਮੰਗ ਕਰਦੇ ਆ। ਵੇਖੋ, ਇੱਕ ਤਾਂ ਬੰਦਾ ਰਾਤ ਨੂੰ ਆਪਣਾ ਮਿਹਨਤ ਕਰਕੇ ਘਰੇ ਹੀ ਆਊਗਾ, ਜੇ ਘਰੇ ਵੀ ਨਹੀਂ ਸੇਫ ਤੇ ਬੰਦਾ ਜਾਊ ਕਿੱਥੇ ਜੀ? ਤੇ ਘਰੇ ਆਣ ਕੇ ਉਹਨਾਂ ਹਮਲਾ ਕੀਤਾ ਜੀ, ਮਾਰਨ ਦੀ ਰੀਤੀ ਨਾਲ ਆਏ ਸੀ ਤੇ ਵਧੀਆ ਨਾਲ ਬਚ ਗਏ ਜੀ ਉਹ। ਤੇ ਹਾਂਜੀ, ਉਹ ਅਜੇ ਕ੍ਰੋਸ ਪਰਚੇ ਹੋਇਆ ਜੀ ਤੇ ਅਜੇ ਤੱਕ ਫੜਿਆ ਨਹੀਂ, ਗ੍ਰਿਫਤਾਰ ਨਹੀਂ ਕਿਸੇ ਨੂੰ ਕੀਤਾ ਗਿਆ।
ਦੂਜੀ ਧਿਰ ਦੇ ਵੀ ਪਰਚਾ ਹੋਇਆ ਕੋਈ?
ਜਿੰਨਾ ਚਿਰ ਗ੍ਰਿਫਤਾਰ ਨਹੀਂ ਕਰਦੇ ਓਨਾ ਚਿਰ ਆਪਾਂ ਨੂੰ ਕਾਹਦਾ ਵਿਸ਼ਵਾਸ ਹੈ ਕਿ ਨਹੀਂ, ਜਿੰਨਾ ਚਿਰ ਕੋਈ ਕ੍ਰੋਸ ਪਰਚਾ ਤੇ ਹੋਇਆ ਵਾ। ਪਰ ਪਿਸਟਲ ਚੱਲਿਆ ਜੀ ਚੋਣ ਜਾਬਤੇ ਦੇ ਵਿੱਚ 5 ਤੋਂ ਲੈ ਕੇ 7 ਜਿਹੜੇ ਫਾਇਰ ਆ ਕੱਢੇ ਗਏ ਆ ਜੀ, ਮੁੜਦੇ ਮੁੜਦੇ ਪਹਿਲੋਂ ਕੁਝ ਬੂਹੇ ਗਏ ਤੇ ਕੁਝ ਬੂਹੇ ਦੇ ਬਾਹਰ ਜੀ।
ਜਿਹੜੇ ਦੋਸ਼ੀ ਆ ਉਹ ਸ਼ਰੇਆਮ ਇੱਥੇ ਅੱਡੇ ਦੇ ਵੇਖੇ ਜਾ ਰਹੇ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ ਜੀ ਬਿਲਕੁਲ, ਮੈਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜੇ ਵੀ ਇਹ ਗੁੰਡੇ ਅਨਸਰ ਆ ਜੀ, ਵੀ ਕੱਲ੍ਹ ਨੂੰ ਕਿਸੇ ਦਾ ਵੀ ਪਰਿਵਾਰ ਦਾ ਜਾਂ ਕਿਸੇ ਵੀਰ ਦਾ ਮਾਲੀ ਜਾਨੀ ਮਾਲੀ ਨੁਕਸਾਨ ਹੋ ਗਿਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋ, ਕਿਉਂਕਿ ਉਹਨਾਂ ਦੇ ਹੌਸਲੇ ਹੀ ਇੰਨੇ ਬੁਲੰਦ ਆ ਜੀ, ਉਹ ਪਰਵਾਹ ਹੀ ਨਹੀਂ ਕਰਦੇ ਆਂਦੇ। ਫਿਰ ਕਿਹੜੀ ਗੱਲ ਆ ਵੀ ਉਹ ਆਪਣੇ ਆਪ ਨੂੰ ਪੂਰੇ ਜਿਹੜਾ ਗੈਂਗਸਟਰ ਸਮਝਦੇ ਆ, ਤੇ ਕਿਤੇ ਮਾੜੀ ਮੋੜ ਗੱਲ ਥੋੜ੍ਹੀ ਹੈ ਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੀ ਆਨੇ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਜੋ ਜਾਇਜ਼ ਜਾਇਜ਼ ਆ, ਕਿਉਂਕਿ ਪਰਿਵਾਰ ਦਾ ਗੁਨਾਹ ਕੋਈ ਨਹੀਂ ਸੀ। ਪਹਿਲੋਂ ਰਿਪੋਰਟ ਦਰਜ ਕਰਾਈ, ਸਾਰਾ ਕੁਝ ਹੋਇਆ। ਜੇ ਉਦਣ ਕਿਤੇ ਪੁਲਿਸ ਕਾਰਵਾਈ ਕਰਦੀ ਤੇ ਇਹ ਦਿਨ ਨਹੀਂ ਸੀ ਦੇਖਣੇ ਪਰ ਉਹ ਮਾਂ ਦਾ।
ਕੀ ਬਣਾਈ?
ਸੁਖਦੇਵ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕਿਹੜੇ ਵਿਸ਼ੇ 'ਚ ਇਕੱਠੇ ਹੋਏ ਆ ਇੱਥੇ ਆਪਾਂ?
ਹਾਂਜੀ, ਇਨਸਾਫ ਲੈਣ ਵਾਸਤੇ।
ਹਾਂਜੀ, ਕੀ ਮੰਗ ਕਰੋਗੇ, ਕੀ ਮਸਲਾ ਕੀ?
ਮੰਗ ਅਸੀਂ ਇਨਸਾਫ ਹੀ ਚਾਹੁੰਦੇ ਹਾਂ ਵੀ ਜੀ ਆਹ ਜਿਹੜੇ ਗੁੰਡਾਗਰਦੀ ਆਮ ਸ਼ਰੇਆਮ ਤੁਰੇ ਫਿਰਦੇ ਆ, ਘਰਾਂ ਦੇ ਵਿੱਚ ਜਾ ਜਾ ਕੇ ਹਮਲੇ ਕਰਦੇ ਫਿਰਦੇ ਆ, ਤੇ ਘੱਟ ਤੋਂ ਘੱਟ 10 ਬੰਦੇ ਹੀ ਰਾਤ ਬੀਤੀ ਹਮਲਾ ਕੀਤਾ ਗੁਰਦਾਸ ਸਿੰਘ, ਰਾਮ ਸਿੰਘ ਦੇ ਹੋਣਾਂ ਦੇ ਘਰੇ। ਰਾਮ ਸਿੰਘ ਦੇ ਸੱਟਾਂ ਲਾਈਆਂ ਤੇਜ਼ ਹਥਿਆਰ ਦੇ ਨਾਲ, ਤੇ ਗੁਰਦਾਸ ਸਿੰਘ ਜਵਾਕ ਸਰ ਭੱਜ ਭੱਜ ਕੇ ਜਵਾਕ ਬਚੇ ਆ, ਤੇ ਇਹਨਾਂ ਨੇ ਬੰਦਾ ਇਹਨਾਂ ਦਾ ਆਪਣੇ ਤੋਂ ਹੀ ਮਰ ਗਿਆ ਏ। ਬਾਕੀ ਜਦੋਂ ਬੰਦਾ ਇਹਨਾਂ ਤੋਂ ਮਰ ਜਾਂਦਾ ਏ, ਆਪ ਭੱਜ ਨਿਕਲਦੇ ਨੇ।
ਤੇ ਫਿਰ ਸਾਡੀ ਕੋਈ ਕਾਰਵਾਈ ਨਹੀਂ ਹੋਣ ਡਈ। ਇਹ ਗੁੰਡਾਗਰਦੀ ਫਿਰ ਆਮ ਬਾਹਰ ਤੁਰੀ ਫਿਰਦੀ ਆ। ਅਸੀਂ ਇੱਕ ਮਹੀਨਾ ਹੋ ਗਿਆ ਏ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਬਸ ਠੀਕ।